ਏਅਰਪੋਰਟ ਰੋਡ ਜੁਝਾਰ ਐਵਨਿਊ ਇਲਾਕੇ ਦੇ ਵਿੱਚ ਬੰਬ ਦੀ ਨਿਕਲੀ ਅਫਵਾਹ, ਪੁਲਿਸ ਅਧਿਕਾਰੀ ਪਹੁੰਚੇ ਮੌਕੇ ਤੇ, ਕਰ ਰਹੇ ਨੇ ਜਾਂਚ। ਇੱਕ ਘਰ ਦੇ ਵਿੱਚ ਬੰਬ ਵੱਜਣ ਦੀ ਅਫਵਾਹ ਸੀ। ਜਦੋਂ ਪੁਲਿਸ ਅਧਿਕਾਰੀ ਉੱਥੇ ਮੌਕੇ ਤੇ ਪਹੁੰਚੇ ਤੇ ਪੁਲਿਸ ਅਧਿਕਾਰੀਆਂ ਵੱਲੋਂ ਮੌਕੇ ਤੇ ਪਹੁੰਚ ਕੇ ਜਾਂਚ ਕੀਤੀ ਜਾ ਰਹੀ ਹੈ। ਪੁਲਿਸ ਅਧਿਕਾਰੀਆਂ ਦਾ ਕਹਿਣਾ ਹੈ ਕਿ ਇਸ ਤਰ੍ਹਾਂ ਦੀ ਕੋਈ ਵੀ ਘਟਨਾ ਨਹੀਂ ਹੋਈ, ਸਿਰਫ ਤੇ ਸਿਰਫ ਇਹ ਇੱਕ ਅਫਵਾਹ ਹੈ। ਉਸ ਦੀ ਜਾਣਕਾਰੀ ਪੁਲਿਸ ਅਧਿਕਾਰੀਆਂ ਵੱਲੋਂ ਸਾਂਝੀ ਕੀਤੀ ਗਈ। ਅੱਜ ਦਿਨ ਮੰਗਲਵਾਰ 14 ਤਰੀਕ, ਸਮਾਂ ਤਕਰੀਬਨ 11:30 ਵਜੇ ਦੇ ਕਰੀਬ ਦੀਆਂ ਇਹ ਤਸਵੀਰਾਂ ਨੇ। ਆਓ ਸੁਣਾਉਂਦੇ ਹਾਂ ਕੀ ਕਹਿਣਾ ਹੈ।
ਹਾਂਜੀ, ਦੱਸੋ ਜੀ। 100 112 ਤੇ ਇੱਕ ਫੋਨ ਆਇਆ ਸੀ ਵੀ ਇਹਨਾਂ ਦੇ ਘਰ 'ਚ ਇਹਨਾਂ ਦੇ ਵਾਈਫ ਸਵੇਰੇ ਜਦੋਂ ਗਏ, ਉਹਨਾਂ ਦੇਖਿਆ ਇੱਕ ਬੋਟਲ ਟੁੱਟੀ ਹੋਈ ਹੈ ਵਿਸਕੀ ਦੀ। ਜਦੋਂ ਪਤਾ ਲੱਗਿਆ ਤਾਂ ਸਾਡੇ ਚੌਂਕੀ ਇੰਚਾਰਜ ਇੱਥੇ ਆਏ, ਮੁੜ ਕੇ ਡੀਐਸਪੀ ਸਾਹਿਬ ਇੱਥੇ ਆਏ। ਫਿਰ ਆ ਜਦੋਂ ਆ ਰਿਊਮਰ ਫੈਲਣੀ ਸ਼ੁਰੂ ਹੋ ਗਈ ਜੀ ਕੋਈ ਧਮਾਕਾ ਹੋਇਆ, ਤਾਂ ਪਰਸਨਲੀ ਮੈਂ ਆਇਆ ਵੀ ਜਾ ਕੇ ਦੇਖਾਂ। ਬੜਾ ਕਲੀਅਰ ਕੱਟ ਅਸੀਂ ਇੱਥੇ ਵੈਰੀਫਾਈ ਕੀਤਾ, ਇੱਥੇ ਕੋਈ ਧਮਾਕਾ ਨਹੀਂ ਹੋਇਆ। ਬੋਟਲ ਟੁੱਟੀ, ਉਹਨਾਂ ਨੇ ਕੰਪਲੇਂਟ ਦਿੱਤੀ ਆ, ਅਸੀਂ ਉਹਨੂੰ ਵੈਰੀਫਾਈ ਕਰ ਰਹੇ ਹਾਂ। ਜਦੋਂ ਕਿ ਉਹਨਾਂ ਨੇ ਦੱਸਿਆ ਵੀ ਸਾਡੀ ਕਿਸੇ ਕਿਸੇ ਦੇ ਨਾਲ ਕੋਈ ਦੁਸ਼ਮਣੀ ਨਹੀਂ ਹੈ, ਕੋਈ ਸਾਨੂੰ ਅਦਰਵਾਈਜ਼ ਕੋਈ ਕਾਲ, ਕੋਈ ਐਕਸਟੋਰਸ਼ਨ ਕਾਲ, ਇਦਾਂ ਦਾ ਕੋਈ ਮੈਟਰ ਨਹੀਂ ਹੈਗਾ। ਤੁਸੀਂ ਮਤਲਬ ਜੇ ਆਪਣੀ ਤਸੱਲੀ ਕਰਨੀ ਚਾਹੁੰਦੇ ਆ ਜਿਆਦੀ ਤਾਂ ਤੁਸੀਂ ਕੰਪਲੇਨੈਂਟ ਨਾਲ ਵੀ ਗੱਲ ਕਰ ਸਕਦੇ ਹੋ। ਮਤਲਬ ਮੈਂ ਇਹਨੂੰ ਪਰਸਨਲ ਤੌਰ ਤੇ ਵੈਰੀਫਾਈ ਕਰ ਲਿਆ, ਕੋਈ ਧਮਾਕੇ ਦੀ ਆਵਾਜ਼ ਨਹੀਂ, ਕੋਈ ਇਦਾਂ ਦਾ ਕੋਈ ਬਲਾਸਟ ਜਿਹੜੀ ਆ ਰਿਊਮਰ ਚੱਲ ਰਹੀ ਸੀ, ਉਹੋ ਜਿਹੀ ਕੋਈ ਗੱਲ ਨਹੀਂ ਹੈ।
ਦੱਸਿਆ ਜਾ ਰਿਹਾ ਕਿ ਰਾਤ ਦੇ ਟਾਈਮ ਇਹ ਧਮਾਕਾ ਹੋਇਆ ਜੀ?
ਨਹੀਂ ਜੀ, ਮੈਂ ਹੁਣ ਅੰਦਰੋਂ ਤੁਹਾਡੇ ਸਾਹਮਣੇ ਪਹਿਲਾਂ ਜਦੋਂ ਮੈਂ ਆਇਆ, ਮੈਂ ਤੁਹਾਨੂੰ ਪਹਿਲਾਂ ਕਿਹਾ ਮੈਂ ਫੇਰ ਹੀ ਗੱਲ ਕਰੂੰਗਾ, ਮੈਂ ਪਹਿਲਾਂ ਮੌਕਾ ਦੇਖ ਲਵਾਂ। ਮੈਂ ਜਾ ਕੇ ਕੰਪਲੇਨੈਂਟ ਨਾਲ ਹੀ ਪਹਿਲਾਂ ਗੱਲ ਕੀਤੀ।
112 ਤੇ ਜਦੋਂ ਇਹਨਾਂ ਨੇ ਕਾਲ ਕੀਤੀ ਤੇ ਉੱਥੇ ਵੀ ਕਹਿੰਦੇ ਇਹਨਾਂ ਨੇ ਇਹ ਗੱਲ ਕਹੀ ਹੈ ਕਿ ਧਮਾਕਾ ਹੋਇਆ ਘਰ ਦੇ ਵਿੱਚ।
ਨਹੀਂ, ਨਹੀਂ।
ਇੱਦਾਂ ਦੀ ਆਈ ਸਾਹਮਣੇ?
ਨਹੀਂ, 112 ਤੇ ਉਹਨਾਂ ਨੇ ਕੋਈ ਇਹੋ ਜਿਹੀ ਗੱਲ ਨਹੀਂ ਕੀਤੀ। ਉਹਨਾਂ ਤੇ ਇਹ ਕਿਹਾ ਵੀ ਸਾਡੇ ਬੋਟਲ ਤੋੜ ਕੇ ਅੰਦਰ ਪਈ ਆ ਵੀ ਉਹ ਇਸ ਕਰਕੇ ਜਦੋਂ ਉਹਨਾਂ ਸਿੰਪਲ ਕੰਪਲੇਂਟ ਆ, ਮੈਂ ਰਿਟਨ ਕੰਪਲੇਂਟ ਵੀ ਦੇਖ ਲਈ।
ਬੋਤਲ ਤੋੜ ਕੇ ਗਿਆ ਇਹਨਾਂ ਦੇ ਘਰ?
ਤੇ ਆਪ ਤੋੜੀ ਇਹਨਾਂ ਨੇ ਕੋਈ ਲੜਾਈ ਝਗੜਾ?
ਨਹੀਂ, ਦੇਖੋ, ਇਹ ਮੈਟਰ ਆਫ ਇਨਵੈਸਟੀਗੇਸ਼ਨ ਹੈ ਨਾ ਜੀ, ਇੱਥੇ ਹਜੇ ਕਮੈਂਟ ਕਰਨਾ ਟੂ ਅਰਲੀ ਆ ਵੀ ਅਸੀਂ ਕਹਿ ਦਈਏ ਉਹਨਾਂ ਨੇ, ਜੇ ਉਹਨਾਂ ਨੇ ਆਪ ਤੋੜ ਕੇ ਸੁੱਟੀ ਹੋਵੇ ਤਾਂ ਫਿਰ ਤਾਂ ਦੱਸ ਦੇਣ। ਬੋਤਲ ਤਾਂ ਦੇਖੋ ਬਾਹਰੋਂ ਕਿਸੇ ਨੇ ਸੁੱਟੀ ਆ ਜਾਂ ਡਿੱਗੀ ਆ, ਮਤਲਬ ਇਹ ਇਨਵੈਸਟੀਗੇਟ ਕਰਨਾ।
ਸਾਹਮਣੇ ਆਈ ਸਰ?
ਸਰ, ਇਹ ਘਰ ਕਿਹਦਾ, ਕੰਮ ਕੀ ਕਰਦੇ ਹੈਗੇ?
ਕਾਰੋਬਾਰ ਲੋਕਾਂ ਦਾ ਕਹਿਣਾ ਕਿ
ਟਰਾਂਸਪੋਰਟ ਦਾ ਕੰਮ ਕਰਦੇ ਆ। ਹੁਣ ਤਾਂ ਮਤਲਬ ਸੀ ਇਹਨਾਂ ਦਾ ਪੁਰਾਣਾ ਜਿਹੜਾ ਕੰਮ, ਹੁਣ ਇਹਨਾਂ ਦੇ ਵਾਈਫ ਆਈਲੈਟਸ ਸੈਂਟਰ 'ਚ ਨੇ ਵਰਕ ਕਰਦੇ, ਜਦੋਂ ਉਹੀ ਨਿਕਲੇ ਉਹਨਾਂ ਨੇ ਦੇਖਿਆ।
ਸਰ, ਸੀਸੀਟੀਵੀ ਸਾਹਮਣੇ ਸੀਸੀਟੀਵੀ
ਖਾਲੀ
ਬੋਤਲ ਦੇ ਵਿੱਚ ਕੋਈ ਚੀਜ਼ ਸੀ ਜਿਹੜਾ ਇੰਨਾ
ਨਹੀਂ ਨਹੀਂ, ਕੋਈ ਧਮਾਕੇ, ਮੈਂ ਫਿਰ ਬਾਰ-ਬਾਰ ਰਿਪੀਟ ਕਰ ਰਿਹਾ ਜੀ, ਧਮਾਕਾ ਨਹੀਂ ਹੋਇਆ।
ਔਰ ਆਂਢ ਗੁਆਂਢ ਦਾ ਕਹਿਣਾ ਕਈਆਂ ਦਾ ਕਿ ਸਰ ਦਰਦ
ਫਿਰ ਦੇਖੋ ਜੀ, ਅਸੀਂ ਤਾਂ ਜਿਹੜੀ ਇਨਵੈਸਟੀਗੇਸ਼ਨ ਕੀਤੀ ਤੁਹਾਨੂੰ ਉਹਦੇ ਬਾਰੇ ਦੱਸ ਸਕਦੇ ਹਾਂ। ਜਿਹੜਾ ਆਂਢ ਗੁਆਂਢ ਵਾਲਾ ਦੱਸ ਰਿਹਾ, ਉਹਨੂੰ ਸਾਡੇ ਕੋਲ ਆਇਆ, ਉਹਦੀ ਪੁੱਛ ਲੈਂਦੇ।
ਸਰ, ਕੋਈ ਸੀਸੀਟੀਵੀ ਸਾਹਮਣੇ ਆਈ ਬੋਤਲ ਸੁੱਟਣ ਦੀ ਕੋਈ?
ਅਸੀਂ ਸੀਸੀਟੀਵੀ ਦੇਖ ਰਹੇ ਹਾਂ ਜੀ, ਉਹ just part of investigation.
Sir, ਪਹਿਲਾਂ ਵੀ ਕਈ ਧਮਾਕੇ ਹੋ ਚੁੱਕੇ ਨੇ ਪਰ ਪੁਲਿਸ ਦੱਸਦੀ ਨਹੀਂ ਆ। ਅੱਜ ਤੁਸੀਂ ਕਹਿ ਰਹੇ ਹੋ ਵੀ ਬੋਤਲ ਫਟੀ ਹੈ ਜੀ।
ਚਲੋ ਜੀ, ਮੈਂ ਇੱਥੇ ਤਾਂ ਮੇਰਾ ਕੋਈ ਕਮੈਂਟ ਨਹੀਂ। ਜਿੰਨੇ ਧਮਾਕੇ ਹੋਏ ਆ ਜਾਂ ਜਿਨ੍ਹਾਂ ਨੇ ਕੀਤੇ, ਉਹ ਤਕਰੀਬਨ ਆਲਮੋਸਟ 99% ਟਰੇਸ ਨੇ। Thank you.
Dalip, ਇੱਥੇ ਆ।
ਅਧਿਕਾਰੀ ਸਾਡੇ ਨਾਲ ਮੌਜੂਦ।